ਨੂੰ ਜਿਹੜਾ ਹੈਗਾ ਲੱਗਿਆ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਹੁੰਦੀ ਆ ਇਹ।
50 ਕਿਲੋਮੀਟਰ ਵਾਟ ਦੇ ਏਰੀਏ ਤੱਕ ਆਪਾਂ ਆਪਣੀ ਗੱਡੀ ਤੇ ਫ੍ਰੀ ਛੱਡਾਂਗੇ ਜੀ।
ਅੱਛਾ, ਮਤਲਬ ਟਰਾਂਸਪੋਰਟ ਆ ਜਿਹੜੀ ਤੁਸੀਂ 50 ਕਿਲੋਮੀਟਰ ਤੱਕ ਦੀ।
50 ਕਿਲੋਮੀਟਰ ਵਾਟ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਚੌਕੇ ਦੇ ਵਿੱਚ ਪਹੁੰਚੇ ਆ, ਜ਼ਿਲ੍ਹਾ ਪੈ ਜਾਂਦਾ ਇਹਨੂੰ ਦੋਸਤੋ ਬਠਿੰਡਾ। ਤੇ ਅੱਜ ਆਪਾਂ ਤੁਹਾਨੂੰ ਨਾ ਦੋ ਗਾਵਾਂ ਦਿਖਾਵਾਂਗੇ। ਦੋਨੇ ਦੀਆਂ ਦੋਨੇ ਗਾਵਾਂ ਹੈਗੀਆਂ ਸੂਣ ਵਾਲੀਆਂ ਤੇ ਆਹ ਤੀਜੀ ਗਾਂ ਹੈਗੀ ਆ ਬਾਈ ਦੇ ਘਰੇ ਰੱਖੀ ਹੋਈ। ਆਪਾਂ ਆਜੋ ਬਾਈ ਗੁਰਚੇਤਨ ਨਾਲ ਕਰਵਾਉਣੇ ਆ ਗੱਲਬਾਤ, ਕੀ ਡਿਟੇਲ ਦਿੰਦਾ ਇਹਨਾਂ ਗਾਵਾਂ ਦੀ ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ ਕਰਾਂ ਬਾਈ।
ਨਾਂ ਗੁਰਚੇਤਨ ਸਿੰਘ ਜੀ ਬਾਈ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੇ।
ਠੀਕ ਆ ਬਾਈ। ਗੁਰਚੇਤਨ, ਜੇ ਗੱਲ ਕਰੀਏ ਆਪਾਂ ਤੇਰੇ ਘਰੋਂ ਦੂਜੀ ਵੀਡੀਓ ਆਪਣੀ, ਤੇ ਪਹਿਲੀ ਵੀਡੀਓ ਕਿਵੇਂ ਰਹੀ?
ਹਾਂਜੀ। ਪਹਿਲਾਂ ਵਾਲੀ ਵੀਡੀਓ ਵਧੀਆ ਵੀ ਰਹੀ ਜੀ ਆਪਣੀ।
ਅੱਛਾ, ਉਹਦੇ ਚ ਵੀ ਆਪਾਂ ਦੋ ਜਾਨਵਰ ਦਿਖਾਏ ਸੀ ਤੇ ਵਧੀਆ ਸੇਲ ਹੋ ਗਏ ਸੀ?
ਹਾਂ, ਦੋ ਜਾਨਵਰ ਹੀ ਸੀਗੀ ਜੀ। ਹਾਂ, ਵਧੀਆ ਸੇਲ ਹੋ ਗਈ ਸੀ।
ਠੀਕ ਆ ਬਾਈ।
ਆਪਾਂ ਪੂਰੀ ਤਸੱਲੀ ਨਾਲ ਹੀ ਦਿੱਤੇ ਆ ਦੋਨੇ ਉਹ।
ਠੀਕ ਆ, ਚਲੋ ਚੰਗੀ ਗੱਲ ਆ।
ਹਾਂਜੀ।
ਆਪਾਂ ਹੁਣ ਗੁਰਚੇਤਨ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਸਟਾਰਟ ਕਰ ਲਈਏ ਬਾਈ?
ਹਾਂਜੀ।
ਇਹਦੀ ਡਿਟੇਲ ਦੱਸੇਂਗਾ ਵੀਰੇ ਪਹਿਲਾਂ?
ਇਹ ਜੀ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਵਾਲੇ ਨੇ।
ਦੂਜਾ ਸੂਆ।
ਹਾਂ, ਆਪਾਂ ਤੀਜਾ ਮੰਨ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ। ਠੀਕ ਆ।
ਉਹ ਥੋੜੀ ਜਿਹੀ ਫਿੱਕੀ ਪੈਂਦੀ ਹੈ, ਮਤਲਬ ਗਰੀਬ ਘਰੋਂ ਜੀ ਆਈ ਹੈ, ਫਿੱਕੀ ਜ਼ਰੂਰ ਪੈਂਦੀ ਹੈ।
ਠੀਕ ਹੈ। ਹਾਂ ਹਾਂ, ਠੀਕ ਆ।
ਹਾਂਜੀ, ਦੂਜਾ ਕਹਿ ਕੇ ਦਿੱਤੀ ਹੈ।
ਅਗਲੇ ਨੇ ਦੂਜਾ ਕਹਿ ਕੇ ਦੁੱਧ ਦੀ ਕੀ?
ਦੁੱਧ ਦੀ 17 ਲੀਟਰ ਦੀ ਗਾਰੰਟੀ ਕਹਿ ਕੇ ਦਿੱਤੀ ਉਹਨਾਂ ਨੇ ਜੀ।
17। ਠੀਕ ਆ।
ਹਾਂਜੀ, ਦੁੱਧ 20 ਤੋਂ ਬਾਹਰ ਪਾ ਦੂਗੀ, ਆਪਾਂ 17 ਕਹਿ ਕੇ ਦੇਵਾਂਗੇ ਜੀ।
ਠੀਕ ਆ ਗੱਲ।
17 ਖੁੱਲਾ ਦੇ ਦੂਗੀ ਜੀ।
ਠੀਕ ਆ। ਇਹ ਇੱਕ ਮਾੜੀ ਇੱਧਰ ਕਰੀ ਬਈ, ਮਾੜੀ ਦਿਖਾਈ ਇੱਧਰੋਂ।
ਹਾਂਜੀ,
ਇਹ ਆ ਥੱਲੋਂ ਆਪਾਂ ਲੇਵੇ ਤੋਂ ਦਿਖਾ ਦਈਏ ਦੋਸਤੋ, ਲੇਵਾ ਕਰਮ ਵਾਲੀ ਦਾ ਖੁੱਲਾ ਤਿਆਰ ਕਰਦੀ ਤੁਰੀ ਆਉਂਦੀ ਆ, ਲੇਵੇ ਤੋਂ ਚੰਗੀ ਆ ਹਨਾ।
ਦੇਖੋ ਠੰਡੀ ਸੀਲ ਵੀ ਵਧੀਆ ਫੁੱਲ ਹੈ ਜੀ।
ਤੇ ਗੁਰਚੇਤਨ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਜੇ 5-6 ਦਿਨ ਲੈ ਜੂਗੀ।
5-6 ਦਿਨ ਲੈ ਜੂ।
ਹਾਂਜੀ ਹਾਂ, 5-6 ਦਿਨ ਹੋ ਜੂਗੀ।
ਠੀਕ ਆ, ਠੀਕ ਹੈ। ਤੇ 5-6 ਦਿਨ ਲੈ ਜੂਗੀ। ਇੱਕ ਗੱਲ ਮੈਂ ਹੋਰ ਦੱਸਦਾ ਦੋਸਤੋ ਵੀ ਜਿਵੇਂ ਆਪਾਂ ਕਹਿ ਦਈਏ ਨਾ ਵੀ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਮੂੰਹ ਵੀ ਇਹਦਾ ਜਰਸੀ ਵਾਲਾ, ਕੰਨ ਵੀ ਜਰਸੀ ਵਾਲਾ ਲੱਗਿਆ ਹੋਇਆ।
ਹਾਂਜੀ,
ਤੇ ਤੋਰੀ ਬਾਈ ਕਰਾਂ ਗੁਰਚੇਤਨ, ਇਹਨੂੰ ਤੋਰ ਕੇ ਦਿਖਾ ਦਈਏ ਆਪਾਂ। ਗਾਂ ਦੇਖ ਲਓ ਦੋਸਤੋ, ਹਜੇ ਦਿਨ ਬਾਈ ਦੇ ਕਹਿਣ ਦੇ ਮੁਤਾਬਕ 4-5 ਦਿਨ ਲੈ ਜੂਗੀ। ਬਾਕੀ ਠੰਡੀ ਸੀਲ ਆ, ਇਹ ਦੇਖ ਲਓ, ਇਹ ਬਾਡੀ ਦੀ ਚੈੱਕ ਕਰ ਲਓ ਤੁਸੀਂ, ਰੰਗ ਵੀ ਸੋਹਣਾ ਤੇ ਲੇਵਾ ਕਰਮ ਵਾਲੀ ਨੂੰ ਜਿਹੜਾ ਹੈਗਾ ਲੱਗਿਆ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਹੁੰਦੀ ਆ। ਹਜੇ ਤਾਂ ਦਿਨ ਹੋਰ ਲੈ ਜੂਗੀ। ਇਹ ਇਧਰਲੇ ਪਾਸਿਓਂ ਇਹ ਇੱਕ ਵਾਰੀ ਇਧਰੋਂ ਵੀ ਦਿਖਾ ਦਈਏ, ਇਧਰਲਾ ਪਾਸਾ ਵੀ ਤੋਰ ਤੋਰ ਤੁਸੀਂ ਚੈੱਕ ਕਰ ਲਓ। ਲੈ ਜਾ, ਲੈ ਜਾ। ਇਹ ਇੱਕ ਵਾਰੀ ਹੋਰ ਜਮਾ ਲੈ ਜਾ ਵੀ, ਬੰਨਦੇ ਕਰ, ਬੰਨਦੇ ਬੰਨਦੇ। ਇਹ ਆਹ ਦੇਖ ਲਓ ਤੁਸੀਂ, ਹਜੇ 4-5 ਦਿਨ ਹਜੇ ਕੱਢਦੀ ਆ, ਚੰਗਾ ਦੁੱਧ ਪਾ ਦੂਗੀ ਸੇਵਾ ਦੇ ਨਾਲ। ਆਹ ਦੇਖੋ ਲੇਵਾ ਕਰਮ ਵਾਲੀ ਨੇ ਜਮਾ ਤਾਹਾਂ ਤੱਕ ਲੈ ਕੇ ਜਾਊਗੀ। ਤੇ ਗੁਰਚੇਤਨ ਬਾਈ ਜੇ ਗੱਲ ਕਰੀਏ ਹੁਣ ਆਪਾਂ ਇਹਦੇ ਰੇਟ ਦੀ।
ਰੇਟ ਜੀ ਆਪਣਾ ਇਹ ਚ ਲੈਣ ਦੇਣ ਵਾਲੀ ਹੋਊ, ਪਹਿਲਾਂ ਵਾਲੀ ਵੀਡੀਓ ਵਾਂਗੂ ਜੀ।
ਠੀਕ ਹੈ,
ਕਰਾਉਣ ਨੂੰ ਤਾਂ ਆਪਣਾ 75 ਕਰਾ ਲਓ, 72 ਕਰਾ ਲਓ, 64,000 ਦੀ ਹਾਂ ਨਾ ਹੋਊਗੀ ਜੀ।
ਠੀਕ ਆ, 64,000 ਦੀ।
ਹਾਂਜੀ, ਇਸ ਤੋਂ ਇਲਾਵਾ ਜੀ ਮਤਲਬ ਇੱਕ ਆਪਣਾ ਆਫਰ ਹੈ ਜੀ ਐਤਕੀ ਇਹਦੇ ਚ।
ਠੀਕ ਹੈ,
50 ਕਿਲੋਮੀਟਰ ਵਾਟ ਦੇ ਏਰੀਏ ਤੱਕ ਆਪਾਂ ਆਪਣੀ ਗੱਡੀ ਤੇ ਫ੍ਰੀ ਛੱਡਾਂਗੇ ਜੀ।
ਅੱਛਾ। ਅੱਛਾ, ਮਤਲਬ ਟਰਾਂਸਪੋਰਟ ਆ ਜਿਹੜੀ ਤੁਸੀਂ 50 ਕਿਲੋਮੀਟਰ ਤੱਕ ਦੀ, ਤੇ ਉਸ ਤੋਂ ਬਾਅਦ ਜੇ ਮਤਲਬ ਮੰਨ ਕੇ ਚੱਲੋਗੇ ਵੀ 100 ਕਿਲੋਮੀਟਰ ਤੋਂ ਆ ਗਿਆ ਬੰਦਾ?
ਹਾਂ, 50 ਕਿਲੋਮੀਟਰ ਵਾਟ ਦੇ ਏਰੀਏ ਤੱਕ ਜੀ ਆਪਾਂ। ਉਹਦਾ 13 ਕਿਲੋਮੀਟਰ ਵਾਟ ਦੇ ਹਿਸਾਬ ਦਾ ਬਾਅਦ ਚ ਹੋਊਗੀ।
ਅੱਛਾ, 13 ਕਿਲੋ ਮਤਲਬ ਕਿਲੋਮੀਟਰ ਦਾ 13 ਰੁਪਏ।
ਹਾਂ ਹਾਂ, 13 ਰੁਪਏ ਜੀ।
ਅੱਛਾ, ਉਹ ਤੁਸੀਂ ਲੈ ਲਓਗੇ।
ਹਾਂਜੀ।
ਠੀਕ ਆ। ਜੇ ਗੱਲ ਕਰਕੇ ਦੋਸਤੋ, ਬਾਈ ਦੀ ਗੱਡੀ ਵੀ ਘਰੇ ਆਪਦੀ ਹੈਗੀ, ਤਾਂ ਕਰਕੇ ਬਾਈ ਨੇ ਇਹ ਸਹੂਲਤ ਹੈ ਜਿਹੜੀ ਬਾਈ ਨੇ ਦਿੱਤੀ ਹੈ। 64,000 ਰੁਪਏ ਦੇ ਵਿੱਚ ਟਰਾਂਸਪੋਰਟ ਜਿਹੜੀ ਹੈਗੀ ਤੁਹਾਨੂੰ ਫ੍ਰੀ ਮਿਲੂਗੀ। ਆ ਜਾ ਬਾਈ, ਤੇ ਦੂਜੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ, ਦੂਜਾ ਸੂਆ ਤੇ ਕਿੰਨੇ ਦਿਨ ਲੈ ਜੂਗੀ?
ਇਹ ਲੈ ਜੀ 12-13 ਦਿਨ, 12 ਦਿਨ ਤਾਂ ਉਹਦੇ ਖੁਦ ਨਾ ਮੂੰਹੋਂ ਕਿਹਾ ਜੀ ਉਹਨਾਂ ਨੇ, ਉਹ ਵੀ ਜਮਾ ਗੂੰਦ ਹੀ ਮਾਰਦੀ ਜੀ।
ਅੱਛਾ, ਗੂੰਦ ਹੀ ਆਉਂਦੀ ਹੈ ਥਣਾਂ ਚੋਂ।
ਹਾਂਜੀ
ਠੀਕ ਆ, 12-13 ਦਿਨ। ਇਹ ਵੀ ਜਿਵੇਂ ਗੱਲ ਕ੍ਰਾਸ ਚ ਆ ਗਈ, ਇਹ ਵੀ ਕ੍ਰਾਸ ਚ ਆ ਗਈ।
ਹਾਂ, ਕ੍ਰੋਸ ਚ ਪੈਂਦੀ ਹੈ ਜੀ। ਹਾਂ, ਦੂਜਾ ਜੀ, ਦੂਜਾ ਸੂਆ ਸੂੰਦੀ ਹੈ ਜੀ।
ਸੂਆ ਕਿੰਨਾ ਮੈਂ ਦੱਸਿਆ ਸੀ? ਦੂਜਾ। ਠੀਕ ਆ, ਤੇ ਦਿਨ ਲੈ ਜੂ 10-12 ਦਿਨ।
ਹਾਂ, 10-12 ਦਿਨ ਖੁੱਲੇ ਲੈ ਜੀ।
ਤੇ ਦੁੱਧ ਦੀ ਗੱਲ ਕਰੀਏ ਕਿੰਨਾ?
ਦੁੱਧ ਜੀ ਆਪਾਂ ਨੂੰ 14-15 ਲੀਟਰ ਕਹਿ ਕੇ ਦਿੱਤਾ, ਦੁੱਧ 17-18 ਹੀ ਪਾ ਦੂਗੀ, ਆਪਾਂ ਤੋਂ 15 ਮੰਨ ਕੇ ਲਵੇ ਅਗਲਾ।
ਠੀਕ, 15 ਮੰਨ ਕੇ ਖੁੱਲਾ ਪਾ ਦੂ।
ਹਾਂਜੀ ਹਾਂਜੀ।
ਉਹ ਥਣ ਲੇਵੇ ਦੀ ਦਿਖਾ ਦਈਏ ਖੜੀ ਹੈ ਨਾ।
ਥਣ ਲੇਵੇ ਜੀ ਪੂਰੀ ਠੰਡੀ ਸੀਲ ਹੈ ਜੀ, ਕੋਈ ਦਿੱਕਤ ਨਹੀਂ ਲੈ।
ਠੀਕ ਹੈ, ਠੀਕ ਹੈ। ਇਹ ਆ ਇਧਰੋਂ ਮਗਰੋਂ ਦਿਖਾਈ ਬਾਈ ਲੱਤ ਜੀ ਪਾਸੇ ਕਰਕੇ। ਇਹ ਆ ਦੇਖੋ, ਹਜੇ ਤਾਂ ਸੋਹਣਾ ਲੇਵਾ ਤਿਆਰ ਕਰਨਾ ਇਹਨੇ ਹਨਾ।
ਲਓ।
ਝੋਲੀ ਵੀ ਚੰਗੀ ਹੈ, ਖੁੱਲੀ ਹੈ। ਇਹ ਆ ਦੇਖੋ, ਥਣ ਵੀ ਬਹੁਤ ਸੋਹਣਾ। ਗੁਰਚੇਤਨ ਤੋਰੀ ਬਾਈ ਕਰਾਂ, ਤੋਰ ਦੇ ਮਾੜੀ ਜੀ। ਇਹ ਇਹਦੇ ਦਿਨ 10 ਤੋਂ 12 ਦਿਨ ਖੁੱਲੇ ਲੈ ਜੂਗੀ। ਲੈ ਜਾਓ ਬਈ ਅੱਗੇ ਨੂੰ। ਇਹ ਬਾਡੀ ਬੂਡੀ ਦੀ ਇਹ ਵੀ ਚੰਗੀ ਹੈ। ਥੋੜੀ ਜਿਹੀ ਗਾਂ ਬਾਈ ਦੇ ਕਹਿਣ ਵਾਂਗੂ ਫਿੱਕੀ ਤਾਂ ਜ਼ਰੂਰ ਹੈ, ਪਰ ਚੰਗੀ ਆ। ਇਹ ਸੀਲ ਠੰਡੀ। ਮੋੜ ਲਾ ਬਈ, ਮੋੜ ਲਾ। ਇਹ ਆ ਦੇਖੋ, ਲੈ ਜਾ ਲੈ ਜਾ। ਇਹ ਆ ਦੇਖ ਲਓ, ਥਣ ਲੇਵਾ ਚੈੱਕ ਕਰ ਲਓ ਜਮਾ। ਬਣਦੇ ਬਈ ਬਣਦੇ। ਅੱਛਾ ਗੁਰਚੇਤਨ, ਜਿਵੇਂ ਠੰਡੀ ਸੀਲ ਤਾਂ ਆਪਾਂ ਦਿਖਾਈ ਦਿੱਤੀ ਹੈ ਨਾ, ਜਿੰਨੇ ਮਰਜ਼ੀ ਹੱਥ ਉੱਥ ਮਾਰੀ ਚੱਲ।
ਹਾਂਜੀ ਹਾਂਜੀ।
ਤੇ ਇੱਕੋ ਘਰੋਂ ਆਈਆਂ ਇਹ ਦੋਨੇ?
ਨਹੀਂ ਜੀ, ਅੱਡੋ ਅੱਡੀ ਆਈਆਂ, ਅੱਡੋ ਅੱਡੀ ਆਈ।
ਅੱਛਾ, ਅੱਡੋ। ਠੀਕ ਆ, ਮੈਂ ਕਿਹਾ ਕਿਤੇ ਕਈ ਵਾਰੀ ਐ ਹੁੰਦਾ ਵੀ ਇੱਕੋ ਥਾਂ ਤੋਂ।
ਹਾਂਜੀ। ਨਹੀਂ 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 ਜੀ, ਇੱਕ ਅੱਡੋ ਅੱਡੀ ਆਈ।
ਠੀਕ ਹੈ ਗੁਰਚੇਤਨ, ਇਹਦਾ ਰੇਟ ਫਿਰ?
ਇਹਦਾ ਰੇਟ ਕੁਛ ਮਰਜ਼ੀ ਕਰਵਾਏ, ਚਾਹੇ 65 ਕਰਵਾ ਲਓ ਚਾਹੇ 62 ਕਰਵਾ ਲਓ ਜੀ। 57,000 ਦੀ ਹਾਂ ਨਾ ਹੀ ਹੈ ਜੀ।
50 ਕਿਲੋਮੀਟਰ ਦਾ?
ਉਹ ਤਾਂ ਹੈਗੀ ਹੈਗਾ ਜੀ ਆਪਣਾ, ਉਹ ਤਾਂ ਹੈਗੀ ਹੈਗਾ।
ਅੱਛਾ ਠੀਕ ਹੈ, ਉਹ 50 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈ ਤੇ ਆਪ ਛੱਡ ਕੇ ਆਊਗਾ ਜੀ, ਹਨਾ?
ਹਾਂਜੀ ਹਾਂਜੀ। ਆਪ ਛੱਡ ਕੇ ਆਵੇਂ।
ਠੀਕ।
ਜੇ ਕਈ ਵਾਰ ਕੋਈ ਬੰਦਾ ਦੋਨੇ ਲੈਂਦਾ, ਇਕੱਠੀਆਂ ਲੈਂਦਾ ਗਾ, ਛੱਡ ਛੱਡਿਆ ਤਾਂ ਆਪਣਾ ਹੈਗੇ ਹੈਗਾ, ਉਹ 'ਚ 2000 ਰੁਪਇਆ ਲੈਸ ਹੈ ਇਹਦੇ 'ਚ ਜੀ।
ਅੱਛਾ ਠੀਕ ਹੈ, 2-2 ਹਜ਼ਾਰ ਕੇ ਇਕੱਲਾ 2000?
ਕੱਲਾ 2000 ਦੋਨਾਂ ਮੰਗ ਰਹੀ ਹੈ, 1000 1000 ਰੁਪਇਆ
ਦੋ। ਅੱਛਾ, ਦੋਨੇ ਇਕੱਠੀਆਂ ਲੈਂਦਾ ਤੇ 2000 ਰੁਪਇਆ ਹੋਰ।
ਤਾਂ 1000 1000 ਰੁਪਇਆ ਲੈਸ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਧੰਨਵਾਦ ਤੇਰਾ। ਤੇ ਨੰਬਰ ਬੋਲ ਦੇ ਬਾਈ।
94781 60482।
ਠੀਕ ਆ, ਧੰਨਵਾਦ ਬਾਈ। ਤੇ ਲੋ ਵੀ ਮਿੱਤਰੋ, ਜੇ ਕਿਸੇ ਵੀ ਵੀਰ ਭਾਈ ਦੇ ਗਾਵਾਂ ਫਿੱਟ ਨੇ ਤੇ ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਆਪਾਂ ਇੱਕ ਵਾਰੀ ਤੁਹਾਨੂੰ ਗਾਵਾਂ ਦੋਨੇ ਫੇਰ ਦਿਖਾ ਦਿੰਦੇ ਆ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ।